ਕੋਠੇ ਤੇ ਕਿੱਲ ਹੋਵੇ, ਕੋਠੇ ਤੇ ਕਿੱਲ ਹੋਵੇ, ਉਹਨੇ ਕਿਸਮਤ ਵਾਲੇ ਜਿਹਦਾ ਗੁਰਾਂ ਉੱਤੇ ਦਿਲ ਹੋਵੇ।
ਬਾਏ ਬਰਥ ਦਾਸ ਦਾ ਸਰੀਰ ਜੰਮਦਿਆਂ ਸਾਰ ਬਿਲਕੁਲ ਨੀਲਾ ਹੋ ਗਿਆ ਸੀ, ਕਿਉਂਕਿ ਦਾਸ ਨੂੰ ਪੋਲੀਓ ਦੀ ਸ਼ਿਕਾਇਤ ਹੋ ਗਈ ਸੀ।
ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਤੇਰੇ ਵਿੱਚੋਂ ਹੋ ਤੁਹਾਡੇ ਵਿੱਚੋਂ ਰੱਬ ਦਿਸਿਆ, ਤੁਹਾਨੂੰ ਸਜਦਾ ਹੀ ਤਾਂ ਕੀਤਾ, ਤੁਹਾਨੂੰ ਸਜਦਾ ਹੀ ਤਾਂ ਕੀਤਾ।
ਮੇਰੀ ਮਾਂ ਨੂੰ ਸਾਰਿਆਂ ਨੇ ਕਹਿ ਦਿੱਤਾ ਸੀ ਕਿ ਇਸ ਬੱਚੇ ਨੂੰ ਜਨਮ ਦੇਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਬੱਚਾ ਜਿਹੜਾ ਹੈ ਇਹ ਸੰਸਾਰ ਦੇਖਣ ਦੇ ਕਾਬਿਲ ਨਹੀਂ। ਇਸ ਬੱਚੇ ਨੂੰ ਪੈਦਾ ਕਰਨਾ ਤੇ ਇੱਕ ਪੱਥਰ ਨੂੰ ਪੈਦਾ ਕਰਨਾ ਇੱਕ ਬਰਾਬਰ।
ਤੇ ਜਦੋਂ ਦੂਸਰੇ ਬੱਚਿਆਂ ਨੂੰ ਵੇਖਦੇ ਹੋ, ਜਿਹੜੇ ਦੂਸਰੇ ਬੱਚੇ ਨੇ ਉਹ ਚੰਗੀ ਤਰ੍ਹਾਂ ਚੱਲ ਫਿਰ ਸਕਦੇ ਨੇ, ਸਾਰੇ ਕੰਮ ਵਧੀਆ ਕਰ ਸਕਦੇ ਨੇ, ਤੇ ਕਦੀ ਉਹਨਾਂ ਨਾਲ ਬੱਚਿਆਂ ਨੂੰ ਵੇਖ ਕੇ ਕਦੀ ਤੁਹਾਡਾ ਮਨ ਵੀ ਦੁਖੀ ਹੋਇਆ ਜਾਂ ਕਦੀ ਰੱਬ ਦੇ ਨਾਲ ਕਦੀ ਕੋਈ ਗੁੱਸਾ ਗਿਲਾ ਸ਼ਿਕਵਾ ਕੀਤਾ ਹੋਵੇ ਵੀ ਰੱਬਾ ਮੈਨੂੰ ਉਹਨਾਂ ਬੱਚਿਆਂ ਵਰਗਾ ਕਿਉਂ ਨਹੀਂ ਬਣਾਇਆ?
ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ,
ਮੈਨੂੰ ਉਹਨਾਂ ਬੱਚਿਆਂ ਵੱਲ ਵੇਖ ਕੇ ਵੀ ਕੋਈ ਗਿਲਾ ਨਹੀਂ ਕਿ ਮੈਨੂੰ ਐਸਾ ਕਿਉਂ ਬਣਾਇਆ ਗਿਆ, ਪਰ ਤੰਦਰੁਸਤ ਹੁੰਦਿਆਂ ਹੋਇਆਂ ਵੀ ਬੱਚੇ ਜਿਹੜੇ ਨੇ ਆਪਣੇ ਮਾਂ-ਬਾਪ ਦਾ ਕੀ ਹਾਲ ਕਰਦੇ ਨੇ ਤੁਸੀਂ ਦੇਖਦੇ ਹੋ।
ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ।
ਅਸੀਂ ਦੇਖਿਆ ਸਮੀਰ ਜੀ, ਜਦੋਂ ਤੁਸੀਂ ਆਏ, ਅਸੀਂ ਤੁਹਾਨੂੰ ਮਿਲਣ ਵਾਸਤੇ ਆਏ, ਤੁਸੀਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਮਾਤਾ ਦੇ ਪੈਰੀ ਹੱਥ ਜ਼ਰੂਰ ਲਾਉਂਦੇ ਹੋ।
ਜੀ। ਸਮੀਰ ਅੱਜ ਜੋ ਵੀ ਹੈ ਉਹ ਆਪਣੀ ਮਾਂ ਮੈਡਮ ਰਕੇਸ਼ ਭਟਾਰਾ ਜੀ ਉਹਨਾਂ ਦੀ ਬਦੌਲਤ ਕਿ ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ, ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ। ਜਦ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ।
ਕਿਸੇ ਦਰਖਤ ਦੀ ਐਨੀ ਸੰਘਣੀ ਛਾਂ ਨਹੀਂ ਹੁੰਦੀ, ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ। ਮਾਂ ਦੇ ਚਰਨਾਂ ਵਿੱਚ ਸੁੱਖ ਸਾਰੇ, ਛੱਡ ਕੇ ਵੇਖੋ ਮਹਿਲ ਚੁਬਾਰੇ, ਇਸ ਦੇ ਕੋਲੋਂ ਆਪਣੇ ਪੁੱਤ ਨੂੰ ਨਾ ਨਹੀਂ ਹੁੰਦੀ, ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ।
ਕਿਉਂਕਿ ਸਤਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ ਕਿ ਅੱਜ ਆਗੋਸ਼ ਦੇ ਆਗੋਸ਼ ਦੀ ਜਿਹੜੀ ਉਂਗਲ ਫੜ ਕੇ ਸਮੀਰ ਅੰਮ੍ਰਿਤਸਰ ਤੋਂ ਲੈ ਕੇ ਜਲੰਧਰ, ਲੁਧਿਆਣਾ, ਪਟਿਆਲਾ, ਫਗਵਾੜਾ, ਚੰਡੀਗੜ੍ਹ, ਹੁਸ਼ਿਆਰਪੁਰ ਤੱਕ ਇਹਨਾਂ ਬੱਚਿਆਂ ਨਾਲ ਪਰਫਾਰਮ ਕਰਕੇ ਆਇਆ ਜੀ।
ਸਜਦਾ ਹੀ ਤਾਂ ਕੀਤਾ, ਤੁਹਾਨੂੰ ਸਜਦਾ ਹੀ ਤਾਂ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਤੁਹਾਨੂੰ ਉਹਨਾਂ ਬੱਚਿਆਂ ਨਾਲ ਮਿਲਾਉਣ ਜਾ ਰਿਹਾ ਹਾਂ ਜਿਨ੍ਹਾਂ ਨੇ ਬੱਚਿਆਂ ਨੇ ਪਰਮਾਤਮਾ ਦੇ ਨਾਲ ਸਿੱਧੀ ਲੇਰ ਲਾਈ ਹੈ। ਤੇ ਇਹ ਖਬਰ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਲੋਕ ਆਪਣੀ ਜ਼ਿੰਦਗੀ ਤੋਂ ਹਮੇਸ਼ਾ ਅੱਕ ਜਾਂਦੇ ਨੇ। ਅਸੀਂ ਦੇਖਿਆ ਜਦੋਂ ਕੋਈ ਦੁੱਖ ਤਕਲੀਫ ਆਉਂਦੀ ਆ ਤੇ ਆਪਣੇ ਆਪ ਨੂੰ ਤੇ ਰੱਬ ਨੂੰ ਬੜਾ ਤਾਹਨਾ ਮਿਹਣਾ ਮਾਰਦੇ ਨੇ ਵੀ ਰੱਬਾ ਤੂੰ ਸਾਡੀ ਜ਼ਿੰਦਗੀ 'ਚ ਅਜਿਹੇ ਦੁੱਖ ਲਿਆਂਦੇ ਨੇ। ਪਰ ਇਹ ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ। ਇਹ ਤਸਵੀਰਾਂ ਅੰਮ੍ਰਿਤਸਰ ਦੇ ਆਗੋਸ਼ ਇੱਕ ਸੰਸਥਾ ਦੀਆਂ ਵਾ, ਜਿਹੜੇ ਕਿ ਸਪੈਸ਼ਲ ਬੱਚਿਆਂ ਦਾ ਜਿਹੜਾ ਸਕੂਲ ਚਲਾਉਂਦੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਜਿੰਨੇ ਬੱਚੇ ਨੇ ਸਾਰੇ ਸਪੈਸ਼ਲ ਨੇ। ਰੱਬ ਨੇ ਖਾਸ ਬਣਾਇਆ ਇਹਨਾਂ ਬੱਚਿਆਂ ਨੂੰ ਤੇ ਇਹਨਾਂ ਇਹਨਾਂ ਵੱਲ ਦੇਖ ਕੇ ਤੁਹਾਨੂੰ ਵੀ ਕਿਤੇ ਜੋਸ਼ ਆਵੇਗਾ ਅਤੇ ਜਿਹੜੇ ਤੁਸੀਂ ਆਪਣੀ ਜ਼ਿੰਦਗੀ ਤੋਂ ਹਾਰੇ ਹੋ, ਜਿਹੜੇ ਥੱਕੇ ਹੋ, ਤੇ ਤੁਹਾਨੂੰ ਇਹ ਬੱਚਿਆਂ ਨੂੰ ਵੇਖ ਕੇ ਤੁਹਾਡੇ ਮਨ ਵਿੱਚ ਵੀ ਜੀਣ ਦੀ ਜਿਹੜੀ ਆ ਖੁਸ਼ੀ ਜ਼ਰੂਰ ਸਾਂਝੀ ਹੋਵੇਗੀ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਗੱਲਬਾਤ ਕਰਨ ਨੂੰ ਸਮੀਰ ਆ, ਜਿਹੜਾ ਕਿ ਸਮੀਰ ਇਹਨਾਂ ਸਪੈਸ਼ਲ ਬੱਚਿਆਂ ਦਾ ਮੈਂ ਕਹਿ ਸਕਦਾ ਵੀ ਇੱਕ ਹੋਣਹਾਰ ਬੱਚਾ ਜਿਹੜਾ ਕਿ ਪਰਮਾਤਮਾ ਨੇ ਅਜਿਹਾ ਇੱਕ ਉਸਨੂੰ ਹੁਨਰ ਦਿੱਤਾ, ਉਸਦੀ ਆਵਾਜ਼ ਜਿਹੜੀ ਆ ਅਜਿਹੀ ਇੱਕ ਆਵਾਜ਼ ਆ ਵੀ ਵਧੀਆ ਵਧੀਆ ਗਾਇਕ ਜਿਹੜੇ ਕਿ ਵੱਡੇ ਵੱਡੇ ਗਾਇਕ ਵੀ ਇਸ ਆਵਾਜ਼ ਨੂੰ ਪਛਾਣ ਕਰਦੇ ਨੇ। ਤੇ ਗੱਲਬਾਤ ਵੀ ਕਰਾਂਗੇ ਸਮੀਰ ਦੇ ਨਾਲ। ਸਮੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ punjabi lok channel ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰਜੀਤ ਭਾਜੀ, ਮੇਰੇ ਵੱਲੋਂ, ਮੇਰੇ ਪੂਰੇ ਆਗੋਸ਼ ਵੱਲੋਂ ਲੋਕ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਨੂੰ, ਸਾਰਿਆਂ ਮੇਰੇ ਭਰਾਵਾਂ ਨੂੰ, ਮੇਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਉਂਕਿ ਦਾਸ ਆਪਣੇ ਆਪ ਨੂੰ ਇੱਕੋ ਗੱਲ ਕਹਿੰਦਾ ਕਿ ਹਮ ਕੁੱਕਰ ਤੇਰੇ ਦਰਬਾਰ, ਭੌਂਕੇ ਅੱਗੇ ਬਦਨ ਪਸਾਰ। ਜੋ ਸਤਿਗੁਰ ਸਾਡੇ ਕੋਲੋਂ ਕਰਵਾਉਂਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਾਡੇ ਕੋਲੋਂ ਕਰਵਾਉਂਦੇ ਨੇ, ਉਹ ਅਸੀਂ ਕਰ ਰਹੇ ਹਾਂ ਜੀ।
ਤੇ ਗੱਲ ਕਿ ਸਮੀਰ ਜੀ, ਕਹਿੰਦੇ ਤੁਹਾਡੀ ਆਵਾਜ਼ ਬਹੁਤ ਸੋਹਣੀ ਆ, ਪਰਮਾਤਮਾ ਨੇ ਤੁਹਾਡੀ ਜ਼ਬਾਨ 'ਤੇ ਕਹਿੰਦੇ ਵੀ ਸਰਸਵਤੀ ਮਾਂ ਜਿਹੜੀ ਆਵਾਜ਼ ਕਰਦੀ ਆ।
ਜੀ।
ਤੇ ਸਭ ਤੋਂ ਪਹਿਲਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਮਿੱਠੀ ਆਵਾਜ਼ ਵਿੱਚ ਇੱਕ ਸ਼ਬਦ ਜ਼ਰੂਰ ਸੁਣਾਂਗੇ, ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਾਰੇ, ਤੁਹਾਡੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ।
ਹੂੰ ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੇ ਨਾਮ ਆਧਾਰਾ, ਮਿਲੇ ਨਾਮ ਆਧਾਰਾ, ਮਿਲੇ ਨਾਮ ਆਧਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਤੇ ਬਹੁਤ ਮਿੱਠੀ ਆਵਾਜ਼ ਆ। ਜਿੰਨੀ ਸਮੀਰੀ ਤੁਹਾਡੀ ਤਾਰੀਫ ਕੀਤੀ ਜਾਵੇ ਬਹੁਤ ਘੱਟ ਆ। ਤੇ ਮੈਨੂੰ ਇਸ ਤੋਂ ਤੁਹਾਡੀ ਜ਼ਿੰਦਗੀ ਬਾਰੇ ਸਵਾਲ ਕਰਦੇ ਆ। ਪਰਮਾਤਮਾ ਨੇ ਸ਼ੁਰੂ ਤੋਂ ਤੁਹਾਡੇ ਇਸ ਤਰ੍ਹਾਂ ਦੇ ਹਾਲਾਤ ਬਣਾਏ ਕਿ ਕਿ ਜਾਂ ਥੋੜ੍ਹਾ ਸਮਾਂ ਬਿਮਾਰ ਹੋਣ ਕਰਕੇ ਇਸ ਤਰ੍ਹਾਂ ਦੇ ਤੁਹਾਡੇ ਹਾਲਾਤ ਹੋ ਗਏ ਸੀ?
ਦਾਸ ਜਿਸ ਵੇਲੇ ਦਾਸ ਨੇ ਜਨਮ ਲਿਆ, ਬਾਏ ਬਰਥ ਦਾਸ ਦਾ ਸਰੀਰ ਜੰਮਦਿਆਂ ਸਾਰ ਬਿਲਕੁਲ ਨੀਲਾ ਹੋ ਗਿਆ ਸੀ, ਕਿਉਂਕਿ ਦਾਸ ਨੂੰ ਪੋਲੀਓ ਦੀ ਸ਼ਿਕਾਇਤ ਹੋ ਗਈ ਸੀ। ਔਰ ਸਾਰੇ ਹੀ ਡਾਕਟਰਸ, ਸਾਰੇ ਹੀ ਦਾਸ ਦੇ ਰਿਲੇਟਿਵਸ, ਮੇਰੀ ਮਾਂ ਨੂੰ ਸਾਰਿਆਂ ਨੇ ਕਹਿ ਦਿੱਤਾ ਸੀ ਕਿ ਇਸ ਬੱਚੇ ਨੂੰ ਜਨਮ ਦੇਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਬੱਚਾ ਜਿਹੜਾ ਹੈ ਇਹ ਸੰਸਾਰ ਦੇਖਣ ਦੇ ਕਾਬਿਲ ਨਹੀਂ, ਨਾ ਹੀ ਇਹ ਸੰਸਾਰ ਦੇਖ ਸਕਦਾ ਹੈ। ਇਸ ਬੱਚੇ ਨੂੰ ਪੈਦਾ ਕਰਨਾ ਤੇ ਇੱਕ ਪੱਥਰ ਨੂੰ ਪੈਦਾ ਕਰਨਾ ਇੱਕ ਬਰਾਬਰ ਹੈ। ਪਰ ਮੇਰੀ ਮਾਂ, ਮੇਰਾ ਸੱਚਾ ਸੁੱਚਾ ਰੱਬ, ਮੈਡਮ ਰਕੇਸ਼ ਭਟਾਰਾ ਜੀ, ਜਿਨ੍ਹਾਂ ਨੇ ਇੰਨੀਆਂ ਗੱਲਾਂ ਸੁਣਨ ਤੋਂ ਬਾਅਦ, ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਵੀ ਹਿੰਮਤ ਨਹੀਂ ਹਾਰੀ।
ਔਰ ਸਤਿਗੁਰੂ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਕਿ ਐਸੀ ਮਾਂ ਮੇਰੀ ਝੋਲੀ 'ਚ ਪਈ ਹੈ ਜਿਸ ਨੇ ਕਿ ਮੈਨੂੰ ਮੂਰਖ ਜਿਹੇ ਬੱਚੇ ਨੂੰ ਇਹ ਸੰਸਾਰ ਦਿਖਾਇਆ ਜੀ।
ਸਮੀਰ ਜੀ, ਗੱਲ ਕਰੀਏ, ਕਹਿੰਦੇ ਮਾਂ ਦਾ ਦੇਣਾ ਕੋਈ ਵੀ ਨਹੀਂ ਦੇ ਸਕਦਾ ਤੇ ਕਹਿੰਦੇ ਰੱਬ ਤੋਂ ਬਾਅਦ ਮਾਂ ਦਾ ਦਰਜਾ ਜਿਹੜਾ ਕਿਹਾ ਜਾਂਦਾ ਵਾ।
ਜੀ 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 ਜੀ
ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਡਾਕਟਰਾਂ ਨੇ ਕਿਹਾ ਜਾਂ ਰਿਸ਼ਤੇਦਾਰਾਂ ਨੇ ਵੀ ਕਹਿ ਦਿੱਤਾ ਵੀ ਭਾਈ ਇਸ ਨੂੰ ਜੰਮਣ ਦੇ ਬਜਾਏ ਜਿਵੇਂ ਪੱਥਰ ਜੰਮਣ ਦੀ ਗੱਲ ਤੁਸੀਂ ਕੀਤੀ ਆ ਵੀ ਇਹਨੇ ਸਾਰੀ ਉਮਰ ਇਸ ਤਰ੍ਹਾਂ ਦੇ ਹਾਲਾਤ ਰਹਿਣੇ ਨੇ, ਪਰ ਤੁਹਾਡੀ ਮਾਂ ਦਾ ਜਿਗਰਾ ਅਸੀਂ ਕਹਿ ਸਕਦੇ ਹਾਂ, ਮਾਂ ਵਾਸਤੇ ਪੁੱਤ ਜਿਹੜਾ ਜਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਦਾ ਮਰਜ਼ੀ ਹੋਵੇ ਤੇ ਮਾਂ ਵਾਸਤੇ ਤੇ ਪੁੱਤ ਪੁੱਤ ਹੀ ਹੁੰਦਾ ਵਾ।
ਜੀ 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 ਜਿਸ ਜੀ।
ਕਿੰਨੇ ਕੁ ਲਾਡਾਂ ਦੇ ਨਾਲ, ਕਿੰਨੇ ਕੁ ਚਾਵਾਂ ਦੇ ਨਾਲ ਤੁਹਾਡੀ ਮਾਤਾ ਨੇ ਤੁਹਾਨੂੰ ਪਾਲਿਆ, ਕਿਉਂਕਿ ਮਾਤਾ ਨੂੰ ਪਤਾ ਸੀ ਵੀ ਇਹ ਜਿਹੜਾ ਬੱਚਾ ਵਾ ਸਪੈਸ਼ਲ ਬੱਚਾ ਵਾ, ਆਮ ਬੱਚਿਆਂ ਵਾਂਗੂ ਨਹੀਂ ਆ, ਫਿਰ ਵੀ ਤੁਹਾਡੀ ਮਾਂ ਨੇ ਕਿੰਨਾ ਕੁ ਤੁਹਾਨੂੰ ਲਾਡ ਪਿਆਰ ਨਾਲ ਪਾਲਿਆ?
ਜੀ ਜੀ ਮੇਰੀ ਮਾਂ ਦੇ ਨਾਲ ਨਾਲ ਮੈਂ ਇੱਕ ਹੋਰ ਆਪਣੇ ਸੱਚੇ ਸੁੱਚੇ ਰੱਬ ਦਾ ਜ਼ਿਕਰ ਕਰਾਂਗਾ, ਉਹ ਨੇ ਮੇਰੇ ਪਿਤਾ ਜੀ ਸਤਿਕਾਰਯੋਗ ਸ਼੍ਰੀ ਅਸ਼ਵਨੀ ਕੁਮਾਰ ਜੀ ਭਟਾਰਾ ਸਾਹਿਬ, ਜੋ ਕਿ ਇਸ ਵੇਲੇ ਸਾਡੇ ਵਿੱਚ ਨਹੀਂ। ਇੱਕੀ ਸਾਲ ਹੋ ਚੁੱਕੇ ਨੇ ਜੀ ਉਹਨਾਂ ਦੀ ਡੈਥ ਹੋਈ ਨੂੰ। ਔਰ ਮੇਰੇ ਪਿਤਾ ਜੀ ਨੂੰ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਕਿ ਮੇਰੇ ਮਾਤਾ ਜੀ ਨੂੰ, ਮੇਰੇ ਪਿਤਾ ਜੀ ਨੂੰ ਸਾਰੇ ਹੀ ਮੇਰੇ ਰਿਸ਼ਤੇਦਾਰਾਂ ਨੇ ਕਹਿ ਦਿੱਤਾ ਸੀ ਕਿ ਇਹ ਬੱਚਾ ਪਾਲਣ ਦੇ ਯੋਗ ਨਹੀਂ। ਕਮ ਪਰ ਮੇਰੇ ਪਿਤਾ ਜੀ ਨੇ ਮੇਰੇ ਮੰਮੀ ਨੂੰ ਇਹ ਗੱਲ ਕਹੀ ਕਿ ਬੱਚਾ ਜਿਹੋ ਜਿਹਾ ਵੀ ਹੋਵੇ ਅਸੀਂ ਇਸ ਨੂੰ ਪਾਲਾਂਗੇ, ਇਸ ਨੂੰ ਸੰਸਾਰ ਦਿਖਾਵਾਂਗੇ, ਇਸ ਦੀ ਪਾਲਣਾ ਪੋਸ਼ਣਾ ਅਸੀਂ ਕਰਾਂਗੇ, ਅਸੀਂ ਇਹ ਪਾਪ ਨਹੀਂ ਕਰਨਾ, ਭਾਵੇਂ ਕੋਈ ਵੀ ਕਵੇ ਅਸੀਂ ਕਿਸੇ ਦੇ ਕਹਿਣੇ 'ਚ ਨਹੀਂ ਆਉਣਾ। ਅਸੀਂ ਇਹ ਬੱਚਾ ਜਿਹੜਾ ਹੈ ਆਪਣੇ ਜਾਨ ਤੋਂ ਵੀ ਵੱਧ ਪਾਲ ਕੇ ਪੋਸ ਕੇ ਇਸ ਨੂੰ ਵੱਡਾ ਕਰਾਂਗੇ, ਜਿਸ ਤਰ੍ਹਾਂ ਵੀ ਹੋ ਸਕੇਗਾ ਅਸੀਂ ਇਸ ਦੀ ਪਾਲਣਾ ਪੋਸ਼ਣਾ ਕਰਾਂਗੇ ਜੀ।
ਗੱਲ ਕਿ ਸਮੀਰ ਜੀ, ਜਿਉਂ-ਜਿਉਂ ਤੁਸੀਂ ਵੱਡੇ ਹੋਏ ਤੇ ਮੈਨੂੰ ਦੱਸੋ ਵੀ ਤੁਹਾਨੂੰ ਜਦੋਂ ਤੁਸੀਂ ਆਪਣਾ ਹੋਸ਼ ਸੰਭਾਲਿਆ ਤੇ ਆਪਣੇ ਆਪ ਨੂੰ ਫਿਰ ਦੇਖ ਕੇ, ਕਿਉਂ ਚੰਗੀ ਤਰ੍ਹਾਂ ਤੁਸੀਂ ਚੱਲ ਫਿਰ ਨਹੀਂ ਚੰਗੀ ਸਕਦੇ, ਆਮ ਸਪੈਸ਼ਲ ਬੱਚਾ ਤੁਸੀਂ ਆਉਂਦੇ ਹੋ ਤੇ ਜਦੋਂ ਦੂਸਰੇ ਬੱਚਿਆਂ ਨੂੰ ਵੇਖਦੇ ਹੋ, ਜਿਹੜੇ ਦੂਸਰੇ ਬੱਚੇ ਨੇ ਉਹ ਚੰਗੀ ਤਰ੍ਹਾਂ ਚੱਲ ਫਿਰ ਸਕਦੇ ਨੇ, ਸਾਰੇ ਕੰਮ ਵਧੀਆ ਕਰ ਸਕਦੇ ਨੇ, ਤੇ ਕਦੀ ਉਹਨਾਂ ਨਾਲ ਬੱਚਿਆਂ ਨੂੰ ਵੇਖ ਕੇ ਕਦੀ ਤੁਹਾਡਾ ਮਨ ਵੀ ਦੁਖੀ ਹੋਇਆ ਜਾਂ ਕਦੀ ਰੱਬ ਦੇ ਨਾਲ ਕਦੀ ਕੋਈ ਗੁੱਸਾ ਗਿਲਾ ਸ਼ਿਕਵਾ ਕੀਤਾ ਹੋਵੇ ਵੀ ਰੱਬਾ ਮੈਨੂੰ ਉਹਨਾਂ ਬੱਚਿਆਂ ਵਰਗਾ ਕਿਉਂ ਨਹੀਂ ਬਣਾਇਆ, ਇੱਕ ਸਪੈਸ਼ਲ ਬੱਚਾ ਕਿਉਂ ਬਣਾ ਦਿੱਤਾ ਗਿਆ?
ਜੀ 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 ਜੀ, ਜੇ ਸਮੀਰ ਭਟਾਰਾ ਦਿਵਿਆਂਗ ਬੱਚਿਆਂ 'ਚ ਆ ਗਿਆ ਜਾਂ ਸਪੈਸ਼ਲ ਬੱਚਿਆਂ 'ਚ ਆ ਗਿਆ, ਕੋਈ ਗੱਲ ਨਹੀਂ, ਨੋ ਡਾਊਟ। ਮੈਨੂੰ ਉਹਨਾਂ ਬੱਚਿਆਂ ਵੱਲ ਵੇਖ ਕੇ ਵੀ ਕੋਈ ਗਿਲਾ ਨਹੀਂ ਕਿ ਮੈਨੂੰ ਐਸਾ ਕਿਉਂ ਬਣਾਇਆ ਗਿਆ।
ਪਰ ਤੰਦਰੁਸਤ ਹੁੰਦਿਆਂ ਹੋਇਆਂ ਵੀ ਬੱਚੇ ਜਿਹੜੇ ਨੇ ਆਪਣੇ ਮਾਂ-ਬਾਪ ਦਾ ਕੀ ਹਾਲ ਕਰਦੇ ਨੇ ਤੁਸੀਂ ਦੇਖਦੇ ਹੋ। ਜਿਸ ਮਾਂ ਨੇ ਸਾਨੂੰ ਸੰਸਾਰ ਦਿਖਾਇਆ, ਸਾਨੂੰ ਨੌ ਮਹੀਨੇ ਗਰਭ ਦੇ ਵਿੱਚ ਰੱਖਿਆ, ਕਿਉਂਕਿ ਗੁਰਬਾਣੀ 'ਚ ਇੱਕ ਫਰਮਾਨ ਹੈ ਕਿ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਣੀ ਚਿਤ ਲਾਇਆ। ਜਿਸ ਮਾਂ ਨੇ ਸਾਨੂੰ ਨੌ ਮਹੀਨੇ ਗਰਭ ਦੇ ਵਿੱਚ ਰੱਖਿਆ, ਸਾਨੂੰ ਪਾਲਿਆ ਪੋਸਿਆ, ਵੱਡਿਆਂ ਕੀਤਾ। ਤੁਸੀਂ ਜਾਣਦੇ ਹੋ ਕਿ ਜਦੋਂ ਮਾਂ ਪਿਓ ਬਜ਼ੁਰਗ ਅਵਸਥਾ 'ਚ ਆ ਜਾਵੇ ਤੇ ਮਾਂ ਪਿਓ ਬੱਚਾ ਬਣ ਜਾਂਦਾ। ਪਰ ਜਦੋਂ ਬੱਚੇ ਜਵਾਨੀ ਦੀ ਅਵਸਥਾ 'ਚ ਆ ਜਾਂਦੇ ਨੇ ਤੇ ਮਾਂ ਪਿਓ ਬਜ਼ੁਰਗ ਅਵਸਥਾ 'ਚ ਆ ਜਾਂਦੇ ਨੇ ਨਾ, ਤੇ ਜਿਹੜੇ ਬੱਚੇ ਕਹਿੰਦੇ ਨੇ ਨਾ ਕਿ ਸਾਨੂੰ ਮਾਂ ਪਿਓ ਨੇ ਪਾਲ ਪੋਸ ਕੇ ਵੱਡਾ ਕੀਤਾ ਹੈ, ਸਾਨੂੰ ਸੰਸਾਰ ਦਿਖਾਇਆ, ਸਾਨੂੰ ਆਹ ਕੀਤਾ, ਸਾਨੂੰ ਉਹ ਕੀਤਾ, ਮੈਂ ਕਹਿੰਦਾ ਗਲਤ ਕਹਿੰਦੇ ਨੇ। ਕਿਉਂਕਿ ਜਦੋਂ ਬੱਚਿਆਂ ਦੇ ਸੰਸਾਰ ਵੇਖਣ ਦੀ ਵਾਰੀ ਆਈ ਤੇ ਮਾਂ ਪਿਓ ਨੇ ਪੂਰਾ ਜੀ ਜਾਨ ਲਗਾ ਦਿੱਤੀ, ਪਰ ਜਦੋਂ ਮਾਂ ਪਿਓ ਦੇ ਸੰਸਾਰ ਵੇਖਣ ਦੀ ਵਾਰੀ ਆਈ ਤੇ ਬੱਚੇ ਕਹਿਣ ਲੱਗੇ ਇਹ ਕੀ ਸਾਡੇ ਸਾਡੇ ਸਿਰ ਤੇ ਬੋਝ ਪੈ ਗਿਆ। ਕਈ ਬੱਚੇ ਐਸੇ ਨੇ ਜਿਹੜੇ ਮਾਂ ਪਿਓ ਨੂੰ ਬੋਝ ਸਮਝਦੇ ਨੇ, ਪਰ ਮੈਂ ਉਹਨਾਂ ਬੱਚਿਆਂ ਨੂੰ ਅਪੀਲ ਕਰਾਂਗਾ, ਉਹਨਾਂ ਬੱਚਿਆਂ ਨੂੰ ਇਹ ਗੱਲ ਕਵਾਂਗਾ ਕਿ ਉਹਨਾਂ ਨੂੰ ਬੋਝ ਨਾ ਸਮਝੋ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ। ਅਸੀਂ ਉਹਨਾਂ ਮਾਂ ਪਿਓ ਦੇ ਉਹ ਸਹਾਰੇ ਬਣੀਏ ਜਿਹੜੇ ਕਿ ਨਾਰਮਲ ਬੱਚੇ ਵੀ ਨਹੀਂ ਬਣ ਸਕਦੇ। ਪਰ ਮੈਂ ਅੱਜ ਵੀ ਬੇਨਤੀ ਕਰਦਿਆਂ ਹਰਜੀਤ ਭਾਜੀ, ਸਮੀਰ ਅੱਜ ਜੋ ਵੀ ਹੈ ਉਹ ਆਪਣੀ ਮਾਂ ਮੈਡਮ ਰਕੇਸ਼ ਭਟਾਰਾ ਜੀ ਉਹਨਾਂ ਦੀ ਬਦੌਲਤ ਹੈ।
ਬਿਲਕੁਲ ਜੀ, ਅਸੀਂ ਦੇਖਿਆ ਸਮੀਰ ਜੀ, ਜਦੋਂ ਤੁਸੀਂ ਆਏ, ਅਸੀਂ ਤੁਹਾਨੂੰ ਮਿਲਣ ਵਾਸਤੇ ਆਏ, ਤੁਸੀਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਮਾਤਾ ਦੇ ਪੈਰੀ ਹੱਥ ਜ਼ਰੂਰ ਲਾਉਂਦੇ ਹੋ, ਮਾਂ ਦੇ ਗਲ ਜ਼ਰੂਰ ਲੱਗਦੇ ਹੋ, ਉਸ ਤੋਂ ਬਾਅਦ ਜਿਹੜਾ ਤੁਸੀਂ ਕੰਮ ਸ਼ੁਰੂ ਕਰਦੇ ਹੋ।
ਜੀ, ਜੀ, ਜੀ।
ਅਤੇ ਮੈਨੂੰ ਇਸ ਵੀ ਮਾਂ 'ਤੇ ਵੀ ਤੁਸੀਂ ਕੋਈ ਗੀਤ ਗਾਇਆ ਵਾ, ਕਿਉਂਕਿ ਰੱਬ ਰੂਪੀ ਮਾਂ ਹੁੰਦੀ ਆ, ਰੱਬ ਦਾ ਦੂਸਰਾ ਰੂਪ ਆ ਮਾਂ। ਅਤੇ ਮ ਉਹਨਾਂ ਲੋਕਾਂ ਵਾਸਤੇ ਖਾਸ ਕਰਕੇ ਜਿਹੜੇ ਲੋਕ ਆਪਣੇ ਮਾਂ ਬਾਪ ਨੂੰ ਚੰਗਾ ਨਹੀਂ ਸਮਝਦੇ, ਅਸੀਂ ਦੇਖਿਆ ਜਦੋਂ ਬੁਢਾਪੇ 'ਚ ਮਾਂ ਪਿਓ ਆਉਂਦੇ ਨੇ ਅਤੇ ਉਹਨਾਂ ਨੂੰ ਬਿਰਧ ਆਸ਼ਰਮ 'ਚ ਭੇਜ ਦਿੰਦੇ ਨੇ ਜਾਂ ਉਹਨਾਂ ਦੀ ਦੇਖਭਾਲ ਨਹੀਂ ਕਰਦੇ, ਉਹਨਾਂ ਵਾਸਤੇ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਜਿਹੜਾ ਤੁਸੀਂ ਜਿਹੜੇ ਲੋਕ ਮਾਂ ਨੂੰ ਪਿਆਰ ਕਰਦੇ ਨੇ।
ਮੈਂ ਮਾਂ ਦਾ ਗੀਤ ਗਾਉਣ ਤੋਂ ਪਹਿਲਾਂ ਉਹਨਾਂ ਬੱਚ ਉਹਨਾਂ ਲੋਕਾਂ ਵਾਸਤੇ ਇੱਕ ਲਾਈਨ ਕਵਾਂਗਾ ਕਿ ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ, ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ, ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ। ਜਦ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ।
ਤੇ ਮੈਂ ਆਪਣੀ ਮਾਂ ਨੂੰ ਇੱਕੋ ਗੱਲ ਕਹਾਂਗਾ ਕਿ ਕਿਸੇ ਦਰਖਤ ਦੀ ਇੰਨੀ ਸੰਘਣੀ ਛਾਂ ਨਹੀਂ ਹੁੰਦੀ, ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ। ਕਿਸੇ ਦਰਖਤ ਦੀ ਇੰਨੀ ਸੰਘਣੀ ਛਾਂ ਨਹੀਂ ਹੁੰਦੀ, ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ। ਮਾਂ ਦੇ ਚਰਨਾਂ ਵਿੱਚ ਸੁੱਖ ਸਾਰੇ, ਛੱਡ ਕੇ ਵੇਖੋ ਮਹਿਲ ਚੁਬਾਰੇ। ਇਸ ਦੇ ਕੋਲੋਂ ਆਪਣੇ ਪੁੱਤ ਨੂੰ ਨਾ ਨਹੀਂ ਹੁੰਦੀ, ਉਸ ਨੂੰ ਪੁੱਛ ਕੇ ਵੇਖ ਲਵੋ ਜਿਹਦੀ ਮਾਂ ਨਹੀਂ ਹੁੰਦੀ।
ਵਾਹ ਜੀ ਵਾਹ, ਬਹੁਤ ਸੋਹਣੀ ਗੱਲਬਾਤ ਕੀਤੀ ਆ ਤੇ ਵਾਕਈ ਸ਼ਾਇਦ ਉਹਨੂੰ ਪੁੱਛ ਕੇ ਵੇਖੋ ਜਿਹਦੀ ਮਾਂ ਨਹੀਂ ਹੈਗੀ ਕਿ ਉੱਤੇ ਕੀ ਬੀਤਦੀ ਆ।
ਆਹ
ਬਿਲਕੁਲ ਸਮੀਰ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਮੇਰੀ ਮਾਤਾ ਜੀ ਵੀ ਜਿਹੜੀ ਦੁਨੀਆ ਤੋਂ ਚਲੇ ਗਏ ਨੇ, ਪਰ ਅੱਜ ਜਦੋਂ ਤੁਸੀਂ ਗੀਤ ਗਾਇਆ ਨਾ ਤੇ ਮੇਰਾ ਵੀ ਮਨ ਭਰ ਆਇਆ, ਕਿਉਂਕਿ ਮਾਂ ਦਾ ਜਿਹੜੀ ਛਾਂ ਆ ਨਾ ਉਹ ਕਰਮਾਂ ਵਾਲਿਆਂ ਨੂੰ ਮਿਲਦੀ ਆ।
ਆਹ
ਤੇ ਜਦੋਂ ਮਾਂ ਇਸ ਦੁਨੀਆ 'ਤੇ ਨਹੀਂ ਨਾ ਹੁੰਦੀ ਤੇ ਫਿਰ ਪਤਾ ਲੱਗਦਾ ਯਾਰ ਮਾਂ ਵਰਗਾ ਛਾਂ ਬੂਟਾ ਕੀ ਆ, ਕਿਉਂਕਿ ਮਾਂ ਤੋਂ ਬਿਨਾਂ ਕੋਈ ਨਹੀਂ ਸਿਰ ਪਲੋਸਦਾ ਤੇ ਮਾਂ ਤੋਂ ਬਿਨਾਂ ਕੋਈ ਨਹੀਂ ਸਹਾਰਾ ਬਣਦਾ ਤੇ ਕੋਈ ਨਹੀਂ ਆਵਾਜ਼ ਦੇ ਕਹਿੰਦਾ ਵੀ ਪੁੱਤ ਉੱਠ ਕੰਮ 'ਤੇ ਜਾਣਾ ਵਾ ਜਾਂ ਜ਼ਿੰਦਗੀ ਦਾ ਉਹ ਕੰਮ ਕਰਨੇ ਨੇ। ਐਵੇਂ ਕਹਿੰਦੇ ਨੇ ਵੀ ਮਾਂ ਮਾਂ ਹੁੰਦੀ ਆ।
ਮੈਂ ਮੈਂ ਇਸ ਗੱਲ ਇਸ ਗੱਲ ਤੇ ਇੱਕ ਗੱਲ ਕਰਾਂਗਾ ਕਿ ਜਿਸ ਵੇਲੇ ਮੇਰੇ ਦਾਦਾ ਜੀ, ਉਹਨਾਂ ਦੇ ਮਾਤਾ ਜੀ ਦੀ ਡੈਥ ਹੋਈ, ਅਸੀਂ ਸਾਰਿਆਂ ਨੇ ਪੜਦਾਦੀ ਜੀ ਵੀ ਦੇਖੇ, ਪੜਦਾਦਾ ਜੀ ਵੀ ਦੇਖੇ ਨੇ, ਪਰ ਮੇਰੇ ਦਾਦਾ ਜੀ ਉਸ ਵੇਲੇ, ਮੇਰੇ ਦਾਦਾ ਜੀ ਸਤਿਕਾਰਯੋਗ ਸ਼੍ਰੀ ਪ੍ਰਿਥਵੀ ਰਾਜ ਜੀ ਭਟਾਰਾ, ਕਿਉਂਕਿ ਉਹਨਾਂ ਨੇ ਤੇਰਾਂ ਸਾਲ ਸਾਡੇ ਨਵੀਂ ਆਬਾਦੀ ਦੇ ਵਿੱਚ ਕੌਂਸਲਰੀ ਕੀਤੀ ਹੈ। ਸਤਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ, ਅੱਜ ਉਹ ਵੀ ਸਾਡੇ ਵਿੱਚ ਨਹੀਂ ਨੇ, ਪਰ ਉਹ ਸਵਰਗਾਂ 'ਚ ਬੈਠੇ ਵੀ ਮੈਨੂੰ ਆਸ਼ੀਰਵਾਦ ਦੇ ਰਹੇ ਨੇ। ਮੇਰੇ ਦਾਦਾ ਜੀ ਨੇ ਜਿਸ ਵੇਲੇ ਦਾਦ ਮੇਰੇ ਪੜਦਾਦੀ ਜੀ ਦੀ ਡੈਥ ਹੋਈ ਤੇ ਮੇਰੇ ਦਾਦਾ ਜੀ ਰੋਣ ਲੱਗ ਗਏ। ਅਸੀਂ ਪੁੱਛਿਆ ਕਿ ਦਾਦਾ ਜੀ ਕਿਉਂ ਰੋ ਰਹੇ ਹੋ? ਉਹ ਕਹਿਣ ਲੱਗੇ ਕਿ ਮੈਨੂੰ ਬੌ ਜੀ ਕਹਿਣ ਵਾਲੇ ਬਹੁਤ ਨੇ, ਪਰ ਮੈਨੂੰ ਰਾਜ ਮੇਰੀ ਮਾਂ ਕਹਿੰਦੀ ਸੀ। ਅੱਜ ਮੇਰੀ ਅੱਜ ਮੈਨੂੰ ਰਾਜ ਕਹਿਣ ਵਾਲੀ ਚਲੀ ਗਈ, ਇਸ ਤੋਂ ਬਾਅਦ ਮੈਨੂੰ ਰਾਜ ਕਹਿ ਕੇ ਕਿਸੇ ਨੇ ਨਹੀਂ ਬੁਲਾਉਣਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਵੀਰ ਸਪੈਸ਼ਲ ਬੱਚਾ, ਪਰ ਮੈਂ ਕਹਿੰਦਾ ਵਾਕਈ ਸਪੈਸ਼ਲ ਆ, ਕਿਉਂਕਿ ਜਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ ਵੀਰ ਨੇ ਆਮ ਬੰਦਾ ਨਹੀਂ ਕਰ ਸਕਦਾ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰ ਦਿੱਤਾ ਲੋਕਾਂ ਨੇ ਤੇ ਰੱਬ ਦੀਆਂ ਬਣਾਈਆਂ ਹੋਈਆਂ ਰੂਹਾਂ ਨੇ, ਮੈਂ ਕਹਿੰਦਾ ਪਰਮਾਤਮਾ ਇਹਨਾਂ 'ਚ ਵਾਸ ਕਰਦਾ। ਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਸੋਹਣੇ ਲਫਾਜ਼, ਖਾਸ ਕਰਕੇ ਮਾਂ ਨੂੰ ਮਾਂ ਨੂੰ ਜਿਹੜਾ ਦਰਜਾ ਰੱਬ ਰੂਪ ਜਿਹੜਾ ਦਰਜਾ ਇਸ ਵੀਰ ਵੱਲੋਂ ਦਿੱਤਾ ਗਿਆ।
ਅਸੀਂ ਦੇਖਦੇ ਵੀ ਇੱਕ ਮਾਂ ਦੇ ਤਿੰਨ ਤਿੰਨ ਪੁੱਤ ਹੁੰਦੇ ਨੇ, ਪਾਲ ਪੋਸ ਕੇ ਵੱਡਿਆਂ ਕੀਤੇ ਜਾਂਦੇ ਨੇ, ਅਫਸਰ ਤੱਕ ਬਣ ਜਾਂਦੇ ਨੇ। ਹਮੇਸ਼ਾ ਮਾਂ ਆਪ ਗਿੱਲੇ 'ਤੇ ਪੈ ਕੇ ਪੁੱਤਰਾਂ ਨੂੰ ਸੁੱਕੇ 'ਤੇ ਪਾਉਂਦੀ ਆ, ਪਰ ਜਦੋਂ ਮਾਂ ਦੀ ਸਾਂਭਣ ਦੀ ਵਾਰੀ ਆਉਂਦੀ ਆ, ਉਦੋਂ ਵੱਡਾ ਕਹਿੰਦਾ ਤੂੰ ਸਾਂਭ, ਛੋਟਾ ਕਹਿੰਦਾ ਤੂੰ ਸਾਂਭ। ਇਸ ਤਰ੍ਹਾਂ ਦੇ ਹਾਲਾਤ ਨੇ ਸਾਡੇ ਪੰਜਾਬ ਦੇ, ਸਾਡੇ ਲੋਕਾਂ ਦੇ। ਅਤੇ ਇਸ ਕਰਕੇ ਦਰਸ਼ਕੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਮਾਂ ਨੂੰ ਪਿਆਰ ਕਰਦੇ ਨੇ। ਅਤੇ ਮੈਂ ਆਂਟੀ ਜੀ ਨੂੰ ਕਹਾਂਗਾ ਦੋ ਮਿੰਟ ਜ਼ਰੂਰ ਆਉਣ, ਕਿਉਂਕਿ ਸਮੀਰ ਤੁਹਾਨੂੰ ਯਾਦ ਕਰ ਰਿਹਾ। ਅਤੇ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਖਬਰ, ਮੈਂ ਜਿਵੇਂ ਪਹਿਲੋਂ ਗੱਲ ਕੀਤੀ ਆ ਵੀ ਜਿਹੜੇ ਜ਼ਿੰਦਗੀ ਤੋਂ ਹਾਰ ਗਏ ਨੇ, ਥੱਕ ਗਏ ਨੇ, ਜਿਹੜੇ ਰੱਬ ਨੂੰ ਤਾਨਾ ਮਿਹਣਾ ਮਾਰਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਇਹ ਜਿੰਨੇ ਬੱਚੇ ਨੇ ਇੱਥੇ ਆਏ, ਸਾਰੀਆਂ ਰੱਬੀ ਰੂਹਾਂ ਨੇ, ਸਾਰੇ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਨੇ ਅਤੇ ਰੱਬ ਇਹਨਾਂ ਦੇ ਵਿੱਚ ਨੇ। ਤੁਸੀਂ ਦੇਖ ਸਕਦੇ ਹੋ ਸਮੀਰ ਆਪਣੀ ਮਾਤਾ ਜੀ ਦੇ ਨਾਲ ਆ, ਕਿਉਂਕਿ ਬੜਾ ਕਰਮਾਂ ਵਾਲਾ ਵਾ, ਬੜੇ ਕਰਮਾਂ ਵਾਲਾ ਵਾ ਜਿਹੜਾ ਆਪਣੀ ਮਾਂ ਦੇ ਕੋਲ ਆ। ਬੜੇ ਕਰਮਾਂ ਵਾਲੇ ਹੋ, ਤੁਹਾਡੀ ਮਾਂ ਤੁਹਾਡੇ ਨਾਲ ਆ।
ਮੇਰੀ ਇੱਕ ਮਾਂ ਮੇਰੇ ਨਾਲ ਨਹੀਂ, ਮੇਰੀਆਂ ਦੋ ਮਾਵਾਂ ਮੇਰੇ ਨਾਲ ਨੇ। Mother number one madam Rakesh Bhatara ji ਔਰ ਮੇਰੇ mother number two madam Maninderjit Kaur ji, ਕਿਉਂਕਿ ਅਸੀਂ ਇਸ ਬਾਗ ਦੇ ਉਹ ਫੁੱਲ ਹਾਂ ਜਿਹਦੇ ਮਾਲੀ ਸਤਿਕਾਰਯੋਗ ਮੈਮ ਮਨਿੰਦਰਜੀਤ ਕੌਰ ਜੀ ਔਰ ਸਤਿਕਾਰਯੋਗ ਸਾਡੇ ਸਰ ਸਰਦਾਰ ਕਵਲਜੀਤ ਸਿੰਘ ਜੀ, ਜਿਨ੍ਹਾਂ ਨੇ ਕਿ ਸਾਡੇ ਵਰਗੇ ਇਹਨਾਂ ਮਾਸੂਮ ਜਿਹੇ ਫੁੱਲਾਂ ਨੂੰ ਪਾਣੀ ਦੇ ਦੇ ਕੇ ਦੇ ਦੇ ਕੇ ਦੇ ਦੇ ਕੇ ਐਸਾ ਸਿੰਜਿਆ ਕਿ ਅੱਜ ਕਿਸੇ ਵੀ ਮੁਕਾਬਲੇ ਤੋਂ ਅਸੀਂ ਘੱਟ ਨਹੀਂ। ਕਿਉਂਕਿ ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਕਿਉਂਕਿ ਸਤਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ ਕਿ ਅੱਜ ਆਗੋਸ਼ ਦੇ ਆਗੋਸ਼ ਦੀ ਜਿਹੜੀ ਉਂਗਲ ਫੜ ਕੇ ਸਮੀਰ ਅੰਮ੍ਰਿਤਸਰ ਤੋਂ ਲੈ ਕੇ ਜਲੰਧਰ, ਲੁਧਿਆਣਾ, ਪਟਿਆਲਾ, ਫਗਵਾੜਾ, ਚੰਡੀਗੜ੍ਹ, ਹੁਸ਼ਿਆਰਪੁਰ ਤੱਕ ਇਹਨਾਂ ਬੱਚਿਆਂ ਨਾਲ ਪਰਫਾਰਮ ਕਰਕੇ ਆਇਆ ਜੀ।
ਤੇ ਸਮੀਰ ਜੀ, ਹੋਰ ਕਿਹੜਾ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ, ਜਿਹੜੇ ਅਸੀਂ ਦੇਖਿਆ ਇਹਨਾਂ ਬੱਚਿਆਂ ਵਿੱਚ ਬਹਿ ਕੇ ਤੁਸੀਂ ਰਿਆਜ਼ ਕਰਦੇ ਹੋ, ਤੇ ਉਹਦੀਆਂ ਦੋ ਲਾਈਨਾਂ ਵੀ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ ਜੀ।
ਹੂੰ ਕੋਠੇ ਤੇ ਕਿੱਲ ਹੋਵੇ, ਕੋਠੇ ਤੇ ਕਿੱਲ ਹੋਵੇ, ਉਹਨੇ ਕਿਸਮਤ ਵਾਲੇ, ਜਿਹਦਾ ਗੁਰਾਂ ਉੱਤੇ ਦਿਲ ਹੋਵੇ। ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਪਾਣੀ ਛੰਨੇ ਵਿੱਚੋਂ ਕਾਂ ਪੀਤਾ। ਤੇਰੇ ਵਿੱਚੋਂ ਹੋ ਤੁਹਾਡੇ ਵਿੱਚੋਂ ਰੱਬ ਦਿਸਿਆ, ਤੁਹਾਨੂੰ ਸਜਦਾ ਹੀ ਤਾਂ ਕੀਤਾ, ਤੁਹਾਨੂੰ ਸਜਦਾ ਹੀ ਤਾਂ ਕੀਤਾ।
ਬਹੁਤ ਪਿਆਰੀ ਆਵਾਜ਼ ਤੇ ਬਹੁਤ ਮਿੱਠੀ ਆਵਾਜ਼ ਆ ਤੇ ਅਸੀਂ ਵੀ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਵੀ ਪਰਮਾਤਮਾ ਨੇ ਸਮੀਰ ਨੂੰ ਚਾਹੇ ਸਪੈਸ਼ਲ ਬੱਚਾ ਬਣਾਇਆ, ਪਰ ਮੈਂ ਕਹਿੰਦਾ ਸਪੈਸ਼ਲ ਇਹਨੂੰ ਖਾਸ ਬੱਚਾ ਕਹਿ ਸਕਦਾ। ਅਸੀਂ ਦੇਖਦੇ ਹਾਂ ਆਮ ਬੱਚੇ ਹੁੰਦੇ ਨੇ, ਪਰ ਉਹਨਾਂ ਵਿੱਚੋਂ ਨਹੀਂ ਇਹ ਬੱਚਾ, ਇਹ ਬਹੁਤ ਖਾਸ ਵਾਕਈ ਜੇ ਸਪੈਸ਼ਲ ਨਾਂ ਦਿੱਤਾ ਗਿਆ ਤੇ ਵਾਕਈ ਖਾਸ ਆ, ਕਿਉਂਕਿ ਪਰਮਾਤਮਾ ਨੇ ਗੁਣ ਜਿਹੜੇ ਨੇ ਬਹੁਤ ਜ਼ਿਆਦਾ ਭਰੇ ਨੇ। ਪਰਮਾਤਮਾ ਨੇ ਬਹੁਤ ਕੁਛ ਇਸ ਬੱਚੇ ਵਿੱਚ ਦਿੱਤਾ ਵਾ, ਆਮ ਬੱਚਿਆਂ ਵਿੱਚ ਨਹੀਂ ਵੇਖਣ ਨੂੰ ਮਿਲਦਾ, ਤੇ ਇਸ ਕਰਕੇ ਇਹਨਾਂ ਨੂੰ ਖਾਸ ਜਾਂ ਸਪੈਸ਼ਲ ਬੱਚਾ ਵੀ ਕਿਹਾ ਜਾਂਦਾ। ਤੇ ਸਮੀਰ, ਹੋਰ ਜਾਂਦੇ ਜਾਂਦੇ ਆ ਤੁਹਾਡੇ ਮਨਪਸੰਦ ਹੋਵੇ ਜਿਹੜਾ ਤੁਸੀਂ ਤੁਹਾਡਾ ਤੁਹਾਡੇ ਦਿਲ ਦੇ ਬਹੁਤ ਨੇੜੇ ਹੋਵੇ, ਉਸ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ, ਤੇ ਫਿਰ ਦਰਸ਼ਕਾਂ 'ਚ ਅਸੀਂ ਅੱਗੇ ਲਾਵਾਂਗੇ।
ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹਾਏ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਹੈ ਰੱਬ ਦਾ ਨਾਂ ਦੁਨੀਆ ਵਾਲਿਓ। ਮਾਂ ਹਰ ਜੀਵ ਦੀ ਜੀਵਨ ਦਾਤਾ, ਸਭ ਨੂੰ ਪਾਲਣ ਵਾਲੀ ਮਾਤਾ। ਹਾਏ ਕੋਈ ਨਾ ਫੜਦਾ ਬਾਂਹ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਹਾਂ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਅ, ਸਮੀਰ, ਜਿਹੜਾ ਕਿ ਇੱਕ ਆਗੋਸ਼ ਐਨ ਜੀ ਓ ਚਲਾ ਰਹੇ ਨੇ। ਉੱਥੇ ਸਮੀਰ ਇੱਕ ਸਪੈਸ਼ਲ ਬੱਚਾ ਮੈਂ ਕਹਿ ਸਕਦਾ ਵੀ ਪਰਮਾਤਮਾ ਨੇ ਅਜਿਹਾ ਬੱਚਾ ਜਿਹੜਾ ਕਿ ਸਾਰਿਆਂ ਬੱਚਿਆਂ ਵਿੱਚ ਬੜਾ ਖਾਸ ਬੱਚਾ ਵਾ। ਤੇ ਮੈਂ ਕਹਿੰਦਾ ਵੀ ਉਹ ਮਾਵਾਂ ਬੜੀਆਂ ਭਾਗਾਂ ਵਾਲੀਆਂ ਨੇ, ਮੈਂ ਕਹਿ ਸਕਦਾ, ਜਿਨ੍ਹਾਂ ਨੇ ਸਮੀਰ ਵਰਗੇ ਬੱਚੇ ਨੂੰ ਜਨਮ ਦਿੱਤਾ, ਕਿਉਂਕਿ ਪਰਮਾਤਮਾ ਦੇ ਬਹੁਤ ਨੇੜੇ ਆ। ਨਹੀਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬੱਚੇ ਰੱਬ ਤੋਂ ਬਹੁਤ ਦੂਰ ਹੁੰਦੇ ਨੇ, ਪਰ ਇਹ ਬੱਚਾ ਰੱਬ ਦੇ ਬਹੁਤ ਨੇੜੇ ਆ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਪਰਮਾਤਮਾ ਦੀ ਬਾਣੀ ਤੇ ਸ਼ਬਦ ਜਿਹੜੇ ਗਾਉਂਦਾ ਤੇ ਰੱਬ ਦੇ ਬਹੁਤ ਨੇੜੇ ਆ ਤੇ ਆਪਣੀ ਮਾਂ ਦਾ ਬਹੁਤ ਸਤਿਕਾਰ ਕਰਦਾ। ਅਸੀਂ ਦੇਖਿਆ ਹਮੇਸ਼ਾ ਕਹਿੰਦੇ ਰੱਬ ਤੋਂ ਬਾਅਦ ਮਾਂ ਦਾ ਰੂਪ ਜਿਹੜਾ ਦਰਜਾ ਜਿਹੜਾ ਗਿਣਿਆ ਜਾਂਦਾ ਰੱਬ ਦਾ, ਤੇ ਮਾਂ ਦੇ ਹਮੇਸ਼ਾ ਹੀ ਲੰਬੀ ਉਮਰ ਵਾਸਤੇ ਪਰਮਾਤਮਾ ਕੋਲ ਦੁਆ ਮੰਗਦਾ ਤੇ ਉਸ ਰੱਬ ਦਾ ਵੀ ਧੰਨਵਾਦ ਕਰਦਾ ਵੀ ਜਿਸ ਮਾਂ ਨੇ ਇਹਨੂੰ ਜਨਮ ਦਿੱਤਾ, ਉਸ ਮਾਂ ਦੇ ਵਾਸਤੇ ਵੀ ਅੱਜ ਬਹੁਤ ਸੋਹਣੇ ਗੀਤ ਗਾਏ ਨੇ ਤੁਸੀਂ ਦੇਖਿਆ। ਤੇ ਦਰਸ਼ਕੋ, ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਨੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਉਸ ਮਾਂ ਤੱਕ ਪਹੁੰਚ ਸਕੇ, ਉਸ ਬੱਚੇ ਤੱਕ ਪਹੁੰਚ ਸਕੇ, ਤੇ ਖਾਸ ਕਰਕੇ ਉਹਨਾਂ ਵਾਸਤੇ ਜਿਨ੍ਹਾਂ ਦੀ ਮਾਂ ਇਸ ਦੁਨੀਆ 'ਤੇ ਨਹੀਂ ਹੈਗੀ ਹੈ। ਉਹ ਸਮਝ ਸਕਦੇ ਨੇ ਵੀ ਮਾਂ ਦਾ ਦਰਦ ਕੀ ਹੁੰਦਾ ਤੇ ਮਾਂ ਦੇ ਜਾਣ ਤੋਂ ਬਾਅਦ ਵਿਛੋੜਾ ਕੀ ਹੁੰਦਾ ਮਾਂ ਦਾ। ਇਹ ਸਾਰੀਆਂ ਗੱਲਾਂ ਬਾਤਾਂ ਸਮੀਰ ਨੇ ਅੱਜ ਗੱਲਬਾਤ ਰਾਹੀਂ ਸਾਂਝੀਆਂ ਕੀਤੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।